ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ। ਕਸੌਟੀ ਦੋ ਲਫ਼ਜ਼ਾਂ ਤੋਂ ਬਣਿਆ, ਕਸ਼ ਪਲੱਸ ਵੱਟੀ। ਵੱਟੀ ਮੀਨਜ਼ ਗੀਟਾ ਜਾਂ ਗੀਟੀ, ਪੱਥਰ ਦਾ ਉਹ ਟੁਕੜਾ ਜਿਹਦੇ ਉੱਤੇ ਸੋਨਾ ਰਗੜ ਕੇ ਉਹਨੂੰ ਪਰਖਿਆ ਜਾਂਦਾ ਹੈ ਵੀ ਇਹ ਅਸਲੀ ਹੈ ਜਾਂ ਨਕਲੀ ਹੈ ਪਿੱਤਲ। ਜਿਹਦੇ ਉੱਤੇ ਸੋਨਾ ਰਗੜਿਆ ਜਾਂਦਾ ਹੈ, ਉਹਨੂੰ ਪਰਖਿਆ ਜਾਂਦਾ ਹੈ, ਉਸ ਗੀਟੇ, ਉਸ ਪੱਥਰ ਵੱਟੇ ਨੂੰ ਵੱਟੀ ਕਹਿੰਦੇ ਨੇ। ਕਸ਼ ਮੀਨ ਹੁੰਦਾ ਪਰਖਣਾ। ਤੇ ਬਾਬਾ ਕਬੀਰ ਜੀ ਸਾਨੂੰ ਸਮਝਾਉਂਦੇ, ਕਹਿੰਦੇ ਕਬੀਰ ਕਸੌਟੀ ਰਾਮ ਕੀ, ਰਾਮ ਦੀ ਕਸੌਟੀ ਦੇ ਉੱਤੇ, ਪਰਖ ਦੇ ਉੱਤੇ ਝੂਠਾ ਟਿਕੈ ਨਾ ਕੋਏ। ਕੋਈ ਵੀ ਝੂਠਾ, ਫਰੇਬੀ, ਠੱਗ, ਨਿੰਦਿਆ, ਚੁਗਲੀ, ਈਰਖਾ, ਫਰੇਬ ਕਰਨ ਵਾਲਾ, ਦੁਨੀਆ ਨਾਲ ਮੋਹ ਕਰਨ ਵਾਲਾ, ਉਹ ਵਾਹਿਗੁਰੂ ਦੀ ਪਰਖ ਦੇ ਉੱਤੇ ਪੂਰਾ ਨਹੀਂ ਉਤਰਦਾ। ਰਾਮ ਕਸੌਟੀ ਸੋ ਸਹੈ, ਰਾਮ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਦੀ ਕਸੌਟੀ ਉਹ ਸਹਿੰਦਾ, ਭਾਵ ਉਹ ਪੂਰਾ ਉਤਰਦਾ ਹੈ। ਜੋ ਮਰ ਜੀਵਾ ਹੋਏ, ਜੋ ਜਿਹੜਾ ਦੁਨੀਆ ਦੇ ਪਦਾਰਥਾਂ ਤੋਂ, ਦੁਨੀਆ ਦੇ ਮੋਹ ਤੋਂ ਉਪਰਾਮ ਹੋ ਜਾਂਦਾ, ਵਿਕਾਰਾਂ ਤੋਂ ਉਪਰਾਮ ਹੋ ਜਾਂਦਾ, ਉਹ ਵਾਹਿਗੁਰੂ ਦੀ ਪਰਖ ਤੇ ਪੂਰਾ ਉਤਰਦਾ ਹੈ, ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ, ਕਬੂਲ ਪੈ ਜਾਂਦਾ ਹੈ। ਕਬੀਰ ਉਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਹੇ। ਵਾਹਿਗੁਰੂ ਦੀ ਕਸੌਟੀ ਦੇ ਉੱਤੇ ਪੂਰਾ ਉਤਰਨ ਵਾਸਤੇ ਬਾਹਰਲੇ ਵਿਖਾਵੇ ਕੰਮ ਨਹੀਂ ਕਰਦੇ। ਮਨਮੁਖ ਮਨੁੱਖ ਬਾਹਰੋਂ ਸੋਹਣੇ ਸੋਹਣੇ ਕੱਪੜੇ ਪਾਉਂਦੇ ਨੇ, ਪਾਨ ਸੁਪਾਰੀ ਆਦਿਕ ਨਸ਼ੇ ਕਰਕੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੇ ਨੇ। ਪਰ ਬਾਬਾ ਕਬੀਰ ਜੀ ਸਾਨੂੰ ਸਮਝਾਉਂਦੇ, ਇੱਕ ਹਰ ਕੇ ਨਾਮ ਬਿਨ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਬਾਧੇ ਜਮਪੁਰ ਜਾਹੇ। ਬਖਸ਼ਿਸ਼ ਕਰਦੇ, ਜਮ ਬੰਨ੍ਹ ਕੇ ਲੈ ਜਾਂਦੇ। ਸਾਡੇ ਅੱਗੇ ਇੱਕ ਦ੍ਰਿਸ਼ਟਾਂਤ ਖਿੱਚਦੇ ਨੇ ਭਾਈ, ਉਹ ਬੜੇ ਦੁਖੀ ਹੁੰਦੇ ਨੇ ਜਿਹੜੇ ਵਾਹਿਗੁਰੂ ਦੀ ਕਸੌਟੀ ਤੇ ਫੇਲ ਹੋ ਜਾਂਦੇ ਨੇ। ਕੇਵਲ ਬਾਹਰੋਂ ਹੀ ਸੋਹਣੇ ਕੱਪੜੇ ਪਾ ਕੇ, ਪਾਨ ਸੁਪਾਰੀਆਂ ਖਾ ਕੇ ਆਪਣੇ ਆਪ ਨੂੰ ਸੋਹਣਾ ਦੱਸਣ ਦਾ ਯਤਨ ਕਰਦੇ ਨੇ, ਪਰ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਉਹ ਜੀਵਨ ਨਿਸਫਲ ਕੇ ਕਰਕੇ ਚਲੇ ਜਾਂਦੇ।
ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਉਦਾਹਰਨ ਦਿੰਦੇ ਨੇ, ਬੇੜਾ ਜਹਾਜ਼ ਜਰਜਰਾ ਪੁਰਾਣਾ, ਬਹੁਤ ਹੀ ਪੁਰਾਣਾ ਜਹਾਜ਼ ਹੋਵੇ ਜਿਹਦੇ ਵਿੱਚ ਹਜ਼ਾਰਾਂ ਹੀ ਛੇਕ ਫੁੱਟੇ ਹੋਣ, ਛੇਕ ਬਣੇ ਹੋਣ, ਲੱਕੜ ਦਾ ਜਹਾਜ਼ ਹੋਵੇ ਤੇ ਉਹਦੇ ਵਿੱਚ ਅਨੇਕਾਂ ਹੀ ਛੇਕ ਪੈ ਜਾਣ। ਜਦੋਂ ਉਹਨੂੰ ਪਾਣੀ ਵਿੱਚ ਛੱਡੀਦਾ, ਹਰੂਏ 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 ਤੋਂ ਭਾਵ ਹੌਲੇ ਹੌਲੇ, ਜਿਨ੍ਹਾਂ ਦੇ ਸਿਰ ਉੱਤੇ ਵਿਕਾਰਾਂ ਦਾ ਭਾਰ ਨਹੀਂ, ਨਿੰਦਿਆ ਚੁਗਲੀ ਈਰਖਾ ਦਾ ਭਾਰ ਨਹੀਂ, ਉਹ ਤੇ ਸੰਸਾਰ ਸਮੁੰਦਰ ਤੋਂ ਫਿਰ ਪਾਰ ਹੋ ਜਾਂਦੇ। ਡੂਬੇ ਜਿਨ ਸਿਰ ਭਾਰ, ਤੇ ਜਿਨ੍ਹਾਂ ਦੇ ਸਿਰ ਉੱਤੇ ਵਿਕਾਰਾਂ ਦਾ ਭਾਰ ਹੈ, ਜਿਨ੍ਹਾਂ ਨੂੰ ਤਰਨਾ ਨਹੀਂ ਆਉਂਦਾ, ਜਿਨ੍ਹਾਂ ਕੋਲ ਨਾਮ ਦਾ ਖਜ਼ਾਨਾ ਨਹੀਂ, ਬਾਣੀ ਦਾ ਖਜ਼ਾਨਾ ਨਹੀਂ, ਭਗਤ ਕਬੀਰ ਜੀ ਕਹਿੰਦੇ ਫਿਰ ਉਹ ਸੰਸਾਰ ਸਮੁੰਦਰ ਦੇ ਵਿੱਚ ਹੀ ਡੁੱਬ ਜਾਂਦੇ ਨੇ। ਆਪਣਾ ਜੀਵਨ ਨਿਸਫਲ ਕਰਕੇ ਸੰਸਾਰ ਸਮੁੰਦਰ ਤੋਂ ਚਲੇ ਜਾਂਦੇ ਹਨ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਜਦੋਂ ਮੌਤ ਆ ਕੇ ਘੇਰਾ ਪਾਉਂਦੀ ਹੈ, ਮਨੁੱਖ ਨੂੰ ਸਾੜਿਆ ਜਾਂਦਾ ਹੈ ਤੇ ਹੱਡ ਜਿਹੜੇ ਨੇ ਲੱਕੜਾਂ ਦੀ ਤਰ੍ਹਾਂ ਸੜਦੇ ਨੇ, ਕੇਸ ਵਾਲ ਘਾਹ ਦੀ ਤਰ੍ਹਾਂ ਸੜ ਜਾਂਦੇ ਨੇ। ਇਹ ਜੱਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਇਹ ਸਾਰੇ ਸੰਸਾਰ ਨੂੰ ਸੜਦਿਆਂ ਵੇਖ ਕੇ, ਵਿਕਾਰਾਂ ਦੀ ਅੱਗ ਵਿੱਚ ਸੜਦਿਆਂ ਵੇਖ ਕੇ, ਵਿਛੋੜੇ ਦੀ ਅੱਗ ਵਿੱਚ ਸੜਦਿਆਂ ਵੇਖ ਕੇ ਕਹਿੰਦੇ ਮੈਂ ਸਰੀਰ ਦੇ ਮੋਹ ਤੋਂ ਵੀ ਉਪਰਾਮ ਹੋ ਗਿਆ ਹਾਂ। ਭਇਓ ਕਬੀਰ ਉਦਾਸ, ਉਦਾਸ ਮੀਨਜ਼ ਉਪਰਾਮ, ਨਿਰਮੋਹ ਹੋ ਜਾਣਾ। ਸਰੀਰ ਦੇ ਮੋਹ ਤੋਂ ਵੀ ਨਿਰਮੋਹ ਹੋ ਗਿਆ ਵਾਂ ਹੁਣ ਮੈਂ। ਇਹ ਸੰਸਾਰੀ ਵਿਕਾਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਆਪਣਾ ਜੀਵਨ ਨਿਸਫਲ ਕਰਦਿਆਂ ਦੇਖ ਕੇ ਬਾਬਾ ਜੀ ਕਹਿੰਦੇ ਹੁਣ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਮੈਂ ਵਾਹਿਗੁਰੂ ਦੇ ਵਿੱਚ।